ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜੌੜੀ ਕੋਠੇ ਸਹਿਣੇ ਤੋਂ ਸੜਕ ਜਾਂਦੀ ਆ, ਇੱਕ ਇਧਰ ਮੋੜ ਨਾਭੇ ਤੋਂ ਸੜਕ ਆਉਂਦੀ ਆ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਲਓ ਜੀ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਗਾਂ ਬਹੁਤ ਸੋਹਣੀ ਸੁਨੱਖੀ ਆ, ਸਤਾਈ ਅਠਾਈ ਲੀਟਰ ਪਿਛਲੇ ਸੂਏ ਦੁੱਧ ਦਿੱਤਾ ਗਾਂ ਨੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ। ਬਾਕੀ ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਰਮਨਦੀਪ ਸਿੰਘ ਜੀ।
ਪਿੰਡ?
ਪਿੰਡ ਈਸਰ ਸਿੰਘ ਵਾਲਾ, ਜੋੜੀ ਕੋਠੇ,
ਹਾਂਜੀ, ਠੀਕ ਹੈ ਜੀ। ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਠੀਕ ਹੈ। ਨੰਬਰ ਭਰਾ ਆਪਣਾ?
ਅਠਾਨਵੇਂ ਸੱਤ ਸੌ ਅਠੱਤਰ ਸੈਂਤੀ ਤਿੰਨ ਸੌ,
ਠੀਕ ਹੈ ਜੀ, ਦੁਬਾਰੇ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਅਠੱਤਰ ਸੈਂਤੀ ਤਿੰਨ ਸੌ।
ਠੀਕ ਹੈ ਜੀ। ਹਾਂਜੀ ਬਾਈ ਵੀਰ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹ ਗਾਂ ਜੀ ਆਪਣੇ ਕੋਲੇ ਪਿਛਲੇ ਸੂਏ ਸੂਈ ਸੀਗੀ ਤਾਂ ਸਤਾਈ ਤੋਂ ਅਠਾਈ ਦੇ ਲੀਟਰ ਦਾ ਦੁੱਧ ਦਿੱਤਾ, ਨਹੀਂ ਤੀਹ ਤੋਂ ਅੰਦਰ ਅੰਦਰ ਦਿੱਤਾ ਸੀਗਾ।
ਠੀਕ ਹੈ ਜੀ। ਤੇ ਕਿੰਨੇ ਦਿਨ ਵੀਰੇ ਬਾਕੀ ਇਹਦੇ?
ਇਹਦੇ ਤਾਂ ਦਸ ਤੋਂ ਘੱਟ ਘੱਟ ਦਿਨ ਬਾਕੀ ਨੇ ਬਸ, ਵੀ ਦਸਾਂ ਦੇ ਅੰਦਰ ਅੰਦਰ ਇਹਨੇ ਸੂ ਪੈਣਾ।
ਠੀਕ ਹੈ ਜੀ। ਠੀਕ ਹੈ, ਲੇਵਲ ਉਹ ਦੇਖ ਸਕਦੇ ਹੋ ਤੁਸੀਂ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਆਪਣਾ ਜੀ ਫੋਨ ਤੇ ਕੰਟੈਕਟ ਜਿਵੇਂ ਵੀ, ਹਾਂਜੀ, ਰੇਟ ਵਾਲਾ ਫੋਨ।
ਠੀਕ ਹੈ ਜੀ। ਲੋ ਭਰਾ, ਲੇਵਲ ਉਹ ਦੇਖ ਸਕਦੇ ਹੋ, ਢਿੱਲਾਂ ਟੁੱਲਾਂ ਬਹੁਤ ਪਈਆਂ, ਠੀਕ ਹੈ ਜੀ। ਕਰਮ ਵਾਲੀ ਬੈੜ ਸੋਹਣੀ ਆ ਬਾਈ, ਥੋੜ੍ਹਾ ਤੋਰ ਕੇ ਦਿਖਾਓ ਜੀ। ਲੋ ਭਰਾ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਠੀਕ ਹੈ, ਮੋੜ ਲਓ ਜੀ, ਮੋੜ ਲਓ। ਅੰਡਰ ਕੁਆਲਿਟੀ ਬਹੁਤ ਵਧੀਆ ਜੀ, ਠੀਕ ਹੈ। ਫੇਸ ਕੁਆਲਿਟੀ ਦੇਖਦੇ ਹੋ, ਬਿਊਟੀ ਥੋੜਾ ਥੋੜਾ ਬਹੁਤ ਘੈਂਟ ਆ ਜੀ। ਲੇਵਾ ਲੂਵਾ ਦੇਖ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਰੇਟ ਬਾਈ ਜੀ ਕਹਿੰਦਾ ਫੋਨ ਤੇ ਦੱਸੇਗਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਫੇਸ ਬਿਊਟੀ ਦੇਖ ਸਕਦੇ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਭਰਾ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.